ਪੰਥਕ ਪਹਿਲੂ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਰਹਿੰਦੀਆਂ ਨੇ। ਲਗਾਤਾਰ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ ਨੂੰ ਲੈ ਕੇ ਧਾਮੀ ਹੋਰੀ ਸਰਗਰਮ ਨਜ਼ਰ ਆ ਰਹੇ ਸੀ। ਉਹਨਾਂ ਨੇ 34 ਮੈਂਬਰੀ ਕਮੇਟੀ ਬਣਾਤੀ, ਕਹਿੰਦੇ ਅੱਜ ਉਹਨਾਂ ਦੀ ਪਹਿਲੀ ਬੈਠਕ ਹੋਣ ਜਾ ਰਹੀ ਹੈ, ਪਲੇਠੀ ਬੈਠਕ ਹੈ ਜੀ। ਕੀ ਅੱਜ ਤੋਂ ਪ੍ਰਕਿਰਿਆ ਸ਼ੁਰੂ ਹੋਏਗੀ ਜਾਂ ਇੱਕ ਅੱਜ ਰਸਮੀ ਬੈਠਕ ਹੈ?
ਲੱਗਦਾ ਹੈ ਕਿ ਜਿਹੜੀ 34 ਮੈਂਬਰੀ ਕਮੇਟੀ ਹੈ, ਫਿਲਹਾਲ ਤਾਂ ਇਹਨਾਂ ਨੇ ਉਹਨਾਂ 2 ਮਹੀਨੇ ਤੱਕ ਬਹੁਤ ਸਿੱਖ ਸੰਸਥਾਵਾਂ ਤੋਂ, ਵਿਅਕਤੀਆਂ ਤੋਂ, ਵਿਦਵਾਨਾਂ ਤੋਂ ਆਪੋ ਆਪਣਾ ਰਾਏ ਮੰਗੀ ਸੀ ਕਿ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਉਹਦਾ ਵਿਧੀ ਵਿਧਾਨ ਕੀ ਬਣੇ, ਉਹਨਾਂ ਨੂੰ ਨਿਯੁਕਤ ਕਿਵੇਂ ਕੀਤਾ ਜਾਏ, ਉਹਨਾਂ ਨੂੰ ਸੇਵਾ ਮੁਕਤ ਕਿਵੇਂ ਕੀਤਾ ਜਾਏ ਜਾਂ ਅੱਗੇ ਤੋਂ ਰਾਬਤਾ ਕਿਸ ਤਰੀਕੇ ਦੇ ਨਾਲ ਰਹੇ। ਇਹਦੇ ਤੇ ਬਹੁਤ ਸਾਰੇ ਜਥੇਬੰਦੀਆਂ ਨੇ ਵੀ ਤੇ ਵਿਅਕਤੀਆਂ ਨੇ ਵੀ ਆਪੋ ਆਪਣੇ ਵਿਚਾਰ ਲਿਖ ਕੇ ਭੇਜੇ ਹੋਏ ਨੇ ਐਸਜੀਪੀਸੀ। ਹੁਣ ਉਹਨਾਂ ਦਾ ਕਹਿਣਾ ਵੀ ਇਹ 34 ਮੈਂਬਰੀ ਤਾਂ ਬਣਾਈ ਹੈ, ਇਹਨਾਂ ਨੇ ਆਪਣੀਆਂ ਰਾਇਆਂ ਨਹੀਂ ਦੇਣੀਆਂ ਬਹੁਤੀਆਂ, ਉਹ ਖੰਗਾਲ ਕੇ ਕਿ ਉਹ ਕੀ ਕਹਿ ਰਹੇ ਨੇ ਉਹਨਾਂ ਦੇ ਨੂੰ ਦੇਖ ਕੇ ਉਹਨਾਂ ਚੋਂ ਸੈੱਟ ਕਰਕੇ ਕਿ ਆਹ ਚੀਜ਼ਾਂ ਮੇਨ ਲੱਗਦੀਆਂ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣੀਆਂ ਨੇ। ਫਿਰ ਫੈਸਲਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ। ਤੇ ਇਹਦੇ 'ਚ ਥੋੜਾ ਵਿਵਾਦ ਵੀ ਪਹਿਲਾਂ ਹੀ ਚੱਲ ਪਿਆ। ਵਿਵਾਦ ਇਹ ਚੱਲ ਪਿਆ ਕਿ ਕੁਝ ਲੋਕ ਓਪਨਲੀ ਕਹਿਣ ਲੱਗ ਗਏ ਵੀ ਸਾਨੂੰ ਬਾਹਰ ਕਿਉਂ ਛੱਡਤਾ, ਸਾਡੀ ਸੰਸਥਾ ਨਹੀਂ ਸੀ। ਜਿਵੇਂ ਪੋਲੀਟੀਕਲ ਧਿਰਾਂ ਚੋਂ ਕੇਵਲ ਅਕਾਲੀ ਦਲ ਬਾਦਲ ਉਹਦਾ ਨੁਮਾਇੰਦਾ ਤੁਸੀਂ ਲੈ ਲਿਆ, ਬਾਕੀ ਪੋਲੀਟੀਕਲ ਧਿਰਾਂ ਚੋਂ ਕੋਈ ਨੁਮਾਇੰਦਾ ਨਹੀਂ ਲਿਆ ਕਿਸੇ ਨੇ, ਚਾਹੇ ਅਕਾਲੀ ਦਲ ਵੀ ਹੋਣ। ਈਵਨ ਅਕਾਲੀ ਦਲ ਅੰਮ੍ਰਿਤਸਰ ਹੈ, ਅਕਾਲੀ ਦਲ 1920 ਸੀ, ਅਕਾਲੀ ਦਲ ਇੱਕ ਹੋਰ ਜਿਹੜੇ ਅੱਜ ਇਹਨਾਂ ਨੇ ਵੀ ਬਣਾਇਆ ਹੈ ਅਕਾਲੀ ਦਲ ਵਾਰਸ ਪੰਜਾਬ ਦੇ ਅਕਾਲੀ ਦਲ, ਉਹਨਾਂ ਦੇ ਦੋ ਐਮਪੀ ਤਾਂ ਹੈਗੇ ਹੀ ਨੇ, ਜੇ ਜੋ ਮਰਜ਼ੀ ਹੈ, ਜੇ ਪਾਰਟੀ ਕਿਸ ਲੈਵਲ ਦੀ ਹੈ ਕਿਸ ਲੈਵਲ ਦੀ ਨਹੀਂ, ਕਿੰਨੀਆਂ ਜਥੇਬੰਦੀਆਂ। ਫਿਰ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ ਹਰਿਆਣਾ ਹੈ, ਉਹਦੇ ਪ੍ਰਧਾਨ ਵੀ ਚੁਣੇ ਗਏ ਨੇ ਉਸੇ ਕਾਨੂੰਨ ਦੇ ਤਹਿਤ। ਫਿਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹਦੇ ਪ੍ਰਧਾਨ ਵੀ ਚੁਣੇ ਜਾਂਦੇ ਨੇ, ਉਹ ਵੀ ਸਿੱਖਾਂ ਦੀ ਨੁਮਾਇੰਦਗੀ ਕਰਦੇ ਨੇ। ਫਿਰ ਬਾਹਰ ਵੀ ਨੇ ਦੁਨੀਆ ਤੋਂ ਇੱਕਾ ਦੁੱਕਾ ਤੁਸੀਂ ਲਏ ਨੇ, ਬਾਕੀ ਨੇ। ਅੱਜ ਹੀ ਮੈਨੂੰ ਕੈਨੇਡਾ ਤੋਂ ਇੱਕ ਸੱਜਣ ਦਾ ਨਿਰਮਲ ਸਿੰਘ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਇਹਦੇ ਤੇ ਗੱਲ ਕਰਨੀ ਚਾਹੁੰਦੇ ਹਾਂ ਅਸੀਂ ਕਿ ਜਿਹੜੀ 34 ਮੈਂਬਰੀ ਕਮੇਟੀ ਇਹਦੀ ਲੋੜ ਕੀ ਪੈ ਗਈ ਜਦ ਤੁਸੀਂ ਸਾਰਿਆਂ ਦੇ ਮੰਗ ਲਏ ਸੁਝਾਅ। ਉਹਨਾਂ ਦਾ ਸੁਝਾਅ ਸੀ ਕਿ ਇਹ ਇੰਟਰਨੈਟ ਤੇ ਪਾ ਦਿਓ, ਬਾਕੀਆਂ ਨੇ ਕੀ ਦਿੱਤਾ, ਸਾਰਿਆਂ ਨੂੰ ਦੁਨੀਆ 'ਚ ਬੈਠਦੇ ਸਿੱਖ ਪੜ੍ਹ ਲੈਣ, ਦੇਖ ਲੈਣ, ਜੇ ਉਹਨਾਂ ਦੇ ਰਾਹੀਂ ਕਮੈਂਟ ਦੁਬਾਰਾ ਕੋਈ ਕਰਨਾ ਚਾਹੁੰਦੇ ਨੇ ਕਰ ਦੇਣ, ਉਹਨਾਂ ਦੇ ਆਧਾਰ ਤੇ ਫਿਰ ਕੋਈ ਚੀਜ਼ ਬਣ ਜੇ ਜਿਹੜੀ ਉਹੋ ਜਿਹੀ ਬਣਾਉਣੀ ਹੈ, ਤਾਂ ਕਮੇਟੀਆਂ ਦੀ ਫਿਰ ਕੀ ਲੋੜ ਹੈ। ਜੇ ਇਹ ਜਨਤਕ ਨਹੀਂ ਕਰਨੇ, ਉਹ ਵੀ ਬੁੱਕਲ 'ਚ ਗੁੜ ਭੰਨਣਾ ਉਹ ਕਮੇਟੀ 'ਚ, ਉਹ ਤਾਂ ਪਾ ਦਿਓ ਵੈਬਸਾਈਟਾਂ ਤੇ ਕਿ ਫਲਾਣੇ ਨੇ ਆਹ ਦਿੱਤਾ, ਫਲਾਣੇ ਨੇ ਆਹ ਦਿੱਤਾ, ਫਲਾਣੇ ਨੇ ਆਹ ਦਿੱਤਾ। ਇਹ ਉਹਨਾਂ ਦੀ ਮੰਗ ਹੈ। ਉਹ ਕਹਿੰਦੇ ਬਾਹਰਲੇ ਸਿੱਖਾਂ ਦੀ ਸਾਰਿਆਂ ਦੀ ਇਹ ਮੰਗ ਹੈ। ਹੁਣ ਐਡੀ ਅਸੀਂ ਵੀ ਤਾਂ ਤਖਤਾਂ ਨੂੰ ਸਮਰਪਿਤ ਹਾਂ ਤੇ ਸਾਡੀ ਵੀ ਕੋਈ ਰਾਏ ਮਾਅਨੇ ਰੱਖਦੀ ਹੈ, ਸਾਨੂੰ ਵੀ ਪਹਿਲਾਂ ਪਤਾ ਲੱਗੇ ਹੋਰ ਕੀ ਕਹਿ ਰਹੇ ਨੇ ਤਾਂ ਕਿ ਅਸੀਂ ਆਪਣੀ ਗੱਲ ਕਰ ਸਕੀਏ।
ਹੁਣ ਇਹ 34 ਮੈਂਬਰੀ ਕਮੇਟੀ ਕੀ ਕਰੂਗੀ, ਕਿੰਨਾ ਕੁ ਰਾਏ ਉਹਦੇ ਚ ਉਹ ਹੋਏਗੀ, ਇਹ ਆਪਣੇ ਆਪ ਦੇ ਵਿੱਚ ਹੀ ਇੰਪੋਰਟੈਂਟ ਗੱਲ।
ਬਿਲਕੁਲ
ਦੇਖਿਓ ਕਿੰਨੀਆਂ ਮੀਟਿੰਗਾਂ ਕਰੇਗੀ, ਕਿੰਨੀਆਂ ਮੀਟਿੰਗਾਂ ਦੇ ਵਿੱਚ ਉਹ ਸੁਲਝਾ ਲੇਗੀ ਜਾਂ ਅੱਗੇ ਗੱਲ ਦੱਸ ਦੇਗੀ। ਇਹ ਖੈਰ ਅੱਜ ਦੀ ਮੀਟਿੰਗ ਤੋਂ ਪਤਾ ਲੱਗੇਗਾ। ਅੱਜ ਤਾਂ ਸ਼ਾਇਦ ਮੇਰੇ ਖਿਆਲ ਇੰਟਰੋਡਕਟਰੀ ਮੀਟਿੰਗ ਹੀ ਹੋਊਗੀ ਲੱਗਦਾ। 34 ਆਪਸ ਚ ਗੱਲਬਾਤ ਕਰ ਲਓ, ਬਾਕੀ ਦੇਖ ਲੈਂਦੇ ਆ ਕਿਵੇਂ ਕਰਨਾ, ਕਿਹੜੀ ਕਿਹੜੇ ਤਰਤੀਬ ਦੇਣੀ ਹੈ। ਪਹਿਲਾਂ ਜਥੇਬੰਦੀਆਂ ਵਾਲੇ ਪੜ੍ਹ ਲਓ, ਫਿਰ ਹੋ ਸਕਦਾ ਉਹ ਚੋਂ ਕੋਈ ਸਬ ਕਮੇਟੀ ਬਣਾ ਦੇਣ ਵੀ ਆਹ ਤੁਸੀਂ ਪੜ੍ਹ ਕੇ ਸਾਨੂੰ ਅਗਲੀ ਵਾਰੀ ਦੱਸ ਦਿਓ ਜੀ ਸਾਰੇ। ਹਜੇ ਇਹਦੇ ਚ ਕੋਈ ਫੈਸਲਾ ਕੋਈ ਹੋਣ ਦੀ ਗੱਲ ਨਹੀਂ ਲੱਗਦੀ ਅਜੇ ਇੰਨੀ ਗੱਲ। ਔਰ ਇਹ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਦਾ ਨੁਮਾਇੰਦਾ ਨਹੀਂ, ਕਹਿੰਦੇ ਨੇ ਸੁਖਬੀਰ ਬਾਦਲ ਆਪ ਹੀ ਜਾ ਰਹੇ ਨੇ, ਕਿਉਂਕਿ ਜਦ ਤਾਕਤਵਰ ਬੰਦਾ ਵਿੱਚ ਬੈਠਦਾ ਤਾਂ ਉਹਦਾ ਅਸਰ ਵੀ ਹੁੰਦਾ, ਇੰਪੈਕਟ ਛੱਡਣ।
ਬਿਲਕੁਲ, ਅਜੇ ਤਾਂ ਜਾਣ ਪਛਾਣ ਹੋਊਗੀ। ਹਾਂ, ਫਿਰ ਤਾਂ ਹਾਵੀ ਹੋਊਗਾ ਜੀ, ਫਿਰ ਤਾਂ ਹਾਵੀ ਹੋਊਗਾ।
ਇਹ ਸੰਭਾਵਨਾ ਬਣੀਆਂ ਰਹਿੰਦੀਆਂ ਨੇ ਤੇ ਬੰਦੇ ਬੋਲਦੇ ਨਹੀਂ ਹੁੰਦੇ ਕਈ ਹੋਰ ਟਾਈਪ ਦੇ, ਕਾਫੀ ਲੋਕ ਝੇਪ ਜਾਂਦੇ ਨੇ ਜਿਸ ਲੈਵਲ ਤੇ ਹੁੰਦਾ। ਇਹਨਾਂ ਗੱਲਾਂ ਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੈ।
ਬਿਲਕੁਲ। ਚਲੋ ਮੈਂ ਜਾਂਦੇ ਜਾਂਦੇ ਗੱਲ ਪਹਿਲਗਾਮ ਹਮਲੇ ਦੀ ਕਰਨਾ ਚਾਹੁੰਦਾ। ਸਰਦਾਰ ਹਮੀਰ ਸਿੰਘ ਜੀ, ਲਗਾਤਾਰ ਪਹਿਲਗਾਮ ਹਮਲੇ ਤੋਂ ਬਾਅਦ ਰਾਜਨੀਤਿਕ ਧਿਰਾਂ ਵੀ ਸਵਾਲ ਖੜੇ ਕਰਦੀਆਂ ਰਹੀਆਂ, ਕੁਝ ਮੀਡੀਆ ਨੇ ਵੀ ਸਵਾਲ ਪੁੱਛੇ। ਇਹ ਸਭ ਦੇ ਦਰਮਿਆਨ ਫੌਜ ਅਧਿਕਾਰੀਆਂ ਦੇ ਵੀ ਸਮੇਂ-ਸਮੇਂ ਬਿਆਨ ਆਉਂਦੇ ਰਹੇ ਕਿ ਸਾਡੀ ਜਿਹੜੀਆਂ ਡੀਲ ਹੁੰਦੀਆਂ ਹਥਿਆਰਾਂ ਨੂੰ ਲੈ ਕੇ ਉਹ ਵੀ ਸਮੇਂ ਸਿਰ ਨਹੀਂ ਹੁੰਦੀਆਂ, ਜਾਂ ਨੁਕਸਾਨ ਹੋਇਆ ਸਾਡਾ ਕੰਮ ਨੁਕਸਾਨ ਨਾਪਣਾ ਥੋੜਾ ਸੀ। ਪਰ ਹੁਣ ਕਹਿੰਦੇ ਉਪ ਰਾਜਪਾਲ ਹੋਰਾਂ ਨੇ ਵੀ ਕੁਝ ਇਸ ਗੱਲ ਤੇ ਉਂਗਲ ਧਰੀ ਹੈ ਜੀ ਕਿ ਇਹ ਮਾਮਲਾ, ਇਹਦੇ ਪਿੱਛੇ ਸਾਡੀ ਸੁਰੱਖਿਆ ਦਾ ਮਾਮਲਾ ਹੈਗਾ ਕਿ ਸੁਰੱਖਿਆ ਤੌਰ ਦੇ ਉੱਤੇ ਅਸੀਂ ਕਮਜ਼ੋਰ ਹੋਏ ਹਾਂ ਜਾਂ ਫੇਲ ਹੋਏ ਹਾਂ। ਉਹਨਾਂ ਦਾ ਬਿਆਨ ਕੀ ਮਾਇਨੇ ਰੱਖਦਾ ਉਪ ਰਾਜਪਾਲ ਦਾ ਇਸ ਮਸਲੇ ਦਾ?
ਉੱਪਰ ਅੱਜ ਜਿਹੜੇ ਲੈਫਟੀਨੈਂਟ ਗਵਰਨਰ ਨੇ ਜੰਮੂ ਕਸ਼ਮੀਰ ਯੂਟੀ ਦੇ ਤੇ ਮਨੋਜ ਸਿਨਹਾ, ਕਿਉਂਕਿ ਇੱਕ ਗੱਲ ਕਲੀਅਰ ਹੈ ਕਿ ਉੱਥੇ ਸਰਕਾਰ ਵੀ ਬਣੀ ਹੋਈ ਹੈ, ਸਰਕਾਰ ਜਿਹਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ, ਪਰ ਇਹ ਦਿੱਲੀ ਦੀ ਤਰ੍ਹਾਂ ਉਹ ਯੂਟੀ ਹੈ। ਯੂਟੀ ਦੇ ਵਿੱਚ ਸਿਕਿਉਰਿਟੀ ਪਲੱਸ ਸਾਰਾ ਪੁਲਿਸ, ਸਾਰੇ ਬੰਦੋਬਸਤ ਲੈਫਟੀਨੈਂਟ ਗਵਰਨਰ ਕੋਲ ਨੇ, ਅਧਿਕਾਰ ਜਿਹੜੇ ਹੈਗੇ। ਪਹਿਲੀ ਵਾਰ ਲੈਫਟੀਨੈਂਟ ਗਵਰਨਰ ਨੇ ਇੱਕ ਨੈਸ਼ਨਲ ਨਿਊਜ਼ਪੇਪਰ ਨੂੰ ਡਿਟੇਲਡ ਇੰਟਰਵਿਊ ਦਿੰਦੇ ਹੋਏ ਮੰਨਿਆ ਕਿ ਉੱਥੇ ਸੁਰੱਖਿਆ ਦੇ ਵਿੱਚ ਕਮਜ਼ੋਰੀਆਂ ਰਹੀਆਂ ਨੇ, ਮੈਂ ਉਹਨੂੰ ਸਵੀਕਾਰ ਕਰਦਾ, ਮੇਰੀ ਗਲਤੀ ਆ। ਤੇ ਅੱਜ ਤੱਕ ਕਿਸੇ ਇਸ ਲੈਵਲ ਦੇ ਸੰਵਿਧਾਨਕ ਪੋਸਟ ਤੇ ਬੈਠੇ ਬੰਦੇ ਨੇ, ਨਾ ਗ੍ਰਹਿ ਮੰਤਰੀ ਨੇ, ਨਾ ਪ੍ਰਧਾਨ ਮੰਤਰੀ ਨੇ ਤੇ ਨਾ ਗਵਰਨਰ ਸਾਹਿਬ ਨੇ ਕਿਸੇ ਨੇ ਬੋਲਿਆ ਸੀ। ਇੰਨੇ ਲੰਮੇ ਸਮੇਂ ਬਾਅਦ ਇਹ ਗੱਲ ਬੋਲੀ ਗਈ ਹੈ। ਹੁਣ ਅਗਲਾ ਸਵਾਲ ਇਹ ਹੈ, ਜੇ ਤੁਸੀਂ ਮੰਨਦੇ ਹੋ ਕਿ ਤੁਹਾਡੀ ਗੱਲ ਹੈ, ਇਹ 'ਚ ਇਖਲਾਕ ਕੋਈ ਨਹੀਂ ਹੁੰਦਾ, ਕਿੱਥੇ ਤਾਂ ਤੁਸੀਂ ਜੰਗ ਲਾ ਲਈ, ਤੁਸੀਂ ਰਿਜ਼ਾਈਨ ਕਿਉਂ ਨਹੀਂ ਕੀਤਾ ਹੁਣ ਤੱਕ, ਖਾਮੋਸ਼ ਕਿਉਂ ਨੇ? ਹੁਣ ਵੀ ਜੇ ਉਹ ਅਸਤੀਫਾ ਦੇ ਕੇ ਘੱਟੋ ਘੱਟ ਗੱਲ ਕਰਦੇ, ਇੰਨੇ ਬੰਦੇ ਮਾਰੇ ਗਏ, ਇਹ ਕੋਈ ਨਾਰਮਲ ਗੱਲ ਨਹੀਂ ਹੈ। ਜੇ ਤੁਸੀਂ ਕਹਿੰਦੇ ਹੋ ਸਿਕਿਉਰਿਟੀ ਲੈਪਸਜ ਰਹੇ ਨੇ, ਤਾਂ ਤੁਹਾਡੀ ਇਹ 'ਚ ਜ਼ਿੰਮੇਵਾਰੀ ਹੈ ਜਿਹੜੀ ਕਹਿੰਦੇ ਹੋ ਲੈ ਰਹੇ ਹੋ, ਤਾਂ ਜ਼ਿੰਮੇਵਾਰੀ ਕਾਹਦੀ ਹੈ ਫਿਰ? ਜ਼ਿੰਮੇਵਾਰੀ ਤਾਂ ਤੁਸੀਂ ਸੀਟ ਨਾਲ ਵੀ ਚੰਬੜੇ ਹੋਏ ਹੋ, ਬਾਕੀ ਵੀ ਤੁਸੀਂ ਗੱਲਾਂ ਕਰੋਗੇ, ਉਹ ਸਾਰਾ ਕੁਝ ਵਾਪਰ ਰਿਹਾ, ਜ਼ਿੰਮੇਵਾਰੀ ਲੈਣ ਲਈ ਕੋਈ ਤਿਆਰ ਨਹੀਂ ਹੈ। ਜ਼ਿੰਮੇਵਾਰੀ ਤਾਂ ਉਦੋਂ ਵੀ ਜ਼ਿਆਦਾ, ਕਿਉਂਕਿ ਜੰਮੂ ਕਸ਼ਮੀਰ ਵਰਗੀਆਂ ਜਿਹੜੀਆਂ ਸਟੇਟਾਂ ਨੇ, ਇਹ ਇਹੋ ਜਿਹੀ ਸਟੇਟ ਹੈ ਜਿੱਥੇ ਲੋਕਲ ਲੀਡਰਾਂ ਦੀ ਓਨੀ ਨਹੀਂ ਹੁੰਦੀ, ਡਾਇਰੈਕਟਲੀ ਹੋਮ ਮਿਨਿਸਟਰੀ ਤੇ ਗਵਰਨਮੈਂਟ ਆਫ ਇੰਡੀਆ ਦਾ ਦਖਲ ਹੁੰਦਾ। ਜਿੱਥੇ ਫੌਜ ਦਾ ਬੜਾ ਲੱਖਾਂ ਦੀ ਗਿਣਤੀ ਵਿੱਚ ਡਾਇਰੈਕਟਲੀ ਫੌਜ ਲੱਗੀ ਵੀ ਹੋਵੇ, ਪੈਰਾਮਿਲਟਰੀ ਫੋਰਸਜ਼ ਲੱਗੀਆਂ ਹੋਣ, ਉਹ ਇਕੱਲੇ ਲੈਫਟੀਨੈਂਟ ਗਵਰਨਰ ਦੇ ਵੱਸ ਦੀ ਵੀ ਗੱਲ ਨਹੀਂ ਹੁੰਦੀ। ਇਹਦਾ ਮਤਲਬ ਸਿਕਿਉਰਿਟੀ ਲੈਪਸਜ ਦਾ ਮਾਮਲਾ ਲੈਫਟੀਨੈਂਟ ਗਵਰਨਰ ਇੱਕ ਚੀਜ਼ ਹੈ ਤੇ ਇਹ ਹੋਮ ਮਿਨਿਸਟਰੀ ਤੱਕ ਤੇ ਇਹ ਪ੍ਰਾਈਮ ਮਿਨਿਸਟਰ ਤੱਕ ਜਿੱਥੇ ਫੈਸਲੇ ਹੁੰਦੇ ਨੇ, ਇਹ ਉਹਨਾਂ ਤੱਕ ਵੀ ਫਿਰ ਗੱਲ ਹੈ। ਇਹ ਪ੍ਰਵਾਨ ਤਾਂ ਉੱਪਰਲੀ ਫਿਰ ਮੋਦੀ ਸਾਹਿਬ ਨੂੰ ਵੀ, ਅਮਿਤ ਸ਼ਾਹ ਉਹਨਾਂ ਨੂੰ ਵੀ, ਸਭ ਨੂੰ ਕਰਨਾ ਚਾਹੀਦਾ। ਤੇ ਜਿਹੜੇ ਇਖਲਾਕੀ ਤੌਰ ਤੇ ਜ਼ਿੰਮੇਵਾਰ ਹੋਣਗੇ ਤਾਂ ਉਹਨਾਂ ਨੂੰ ਕੋਈ ਆਪਣੇ ਆਪ ਨੂੰ ਸਜ਼ਾ ਵੀ ਤਾਂ ਦੇਣੀ ਚਾਹੀਦੀ ਹੈ ਮਾੜੀ ਮੋਟੀ ਕਿ ਨਹੀਂ? ਸਜ਼ਾ ਤਾਂ ਇਹ ਕਾਹਦੀ ਹੈ, ਖੈਰ ਆਪਣਾ ਕੋਈ ਜਾਂ ਮਾਫੀ ਉਹ ਮੰਗਣ ਦੇਸ਼ ਤੋਂ, ਜਿਹੜੇ ਵੱਡੇ ਬੰਦੇ ਨੇ, ਅਖਲਾਕ ਉਹ ਜਿਹਾ ਤਾਂ ਰਿਹਾ ਨਹੀਂ ਹੁਣ ਕਿ ਜੀ ਆਪਾਂ ਅਸਤੀਫਾ ਦੇ ਦਈਏ, ਜਾਂ ਕੋਈ ਆਪਦੇ ਬੰਦੇ ਨੂੰ ਤਾਂ ਕੱਢਦਾ ਵੀ ਨਹੀਂ ਹੈ, ਵਿਰੋਧੀ ਹੁੰਦਾ ਹੁਣ ਨੂੰ ਚੱਕ ਕੇ ਪਰਾਂ ਮਾਰਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਹਨਾਂ ਨੂੰ ਆ ਮਾਰਟਰਡਮ ਡੇ ਮਨਾਉਂਦੇ ਨੇ ਕੱਲ ਜੰਮੂ ਕਸ਼ਮੀਰ 'ਚ ਕੋਈ, ਤੇ ਉੱਥੇ ਸਾਰੇ ਲੀਡਰ ਅੰਦਰ ਬੰਦ ਸੀ। ਉਮਰ ਅਬਦੁੱਲਾ ਨੇ ਬਿਆਨ ਦਿੱਤੇ ਨੇ ਕਿ ਇਹ ਕੀ ਗੱਲ ਹੋਈ, ਸਾਰੇ ਪਾਰਟੀਆਂ ਦੇ ਮੇਨ ਲੀਡਰ ਘਰਾਂ 'ਚ ਨਜ਼ਰਬੰਦ ਕਰਤੇ ਕਿ ਤੁਸੀਂ ਨਹੀਂ ਜਾ ਕੇ ਗੱਲ ਕਰੋ। ਫੈਸਲੇ ਤਾਂ ਇਹ ਹੋ ਰਹੇ ਨੇ। ਇਸ ਕਰਕੇ ਇਹ ਬਹੁਤ ਖਤਰਨਾਕ ਮਾਹੌਲ ਚੋਂ ਗੁਜ਼ਰ ਰਹੇ ਨੇ ਸਟੇਟਾਂ। ਔਰ ਜੇ ਸਿਕਿਉਰਿਟੀ ਲੈਪਸਜ ਦਾ ਹੈ ਇਸੇ ਲੈਵਲ ਤੇ ਹੋਵੇ, ਹੁਣ ਉਹ ਮਨਮਰਜ਼ੀ ਕਰ ਰਹੇ ਨੇ ਇਸੇ ਤਰੀਕੇ ਦੇ ਨਾਲ ਜਿਵੇਂ ਇਹ ਕਰ ਰਹੇ ਨੇ ਉਵੇਂ ਹੀ ਇਲੈਕਸ਼ਨ ਕਮਿਸ਼ਨ ਕਰੀ ਜਾਂਦਾ, ਉਹ ਕਿਸੇ ਦੀ ਨਹੀਂ ਸੁਣਦਾ। ਇਹ ਸਾਰੀਆਂ ਚੀਜ਼ਾਂ ਉਸੇ ਪਾਸੇ ਵੱਲ ਚੱਲ ਰਹੀਆਂ।
ਬਿਲਕੁਲ, ਬਹੁਤ ਦਰੁਸਤ ਜੀ, ਬਹੁਤ ਧੰਨਵਾਦ ਸਰਦਾਰ ਹਰਮੀਤ ਸਿੰਘ ਜੀ। ਤੁਸੀਂ ਵੀ ਵੇਖਦੇ ਰਹੋ ਪੁਲਾਂਘ। ਧੰਨਵਾਦ, ਸਤਿ ਸ਼੍ਰੀ ਅਕਾਲ।